ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਮੋਟੀ ਮਿਰਚ ਦਾ ਅਚਾਰ ਤੇ ਹੁਣ ਮੈਂ ਉੱਪਰ ਕੜਾਈ ਰੱਖ ਦਿੱਤੀ ਹੈ। ਉਸ ਤੋਂ ਪਹਿਲੇ ਮੈਂ ਤੁਹਾਨੂੰ ਮਸਾਲੇ ਦਿਖਾਉਣਾ ਚਾਹੁੰਦੀ ਹਾਂ ਕਿ ਕਿਹੜੇ ਕਿਹੜੇ ਮੈਂ ਪਾਉਂਦੀ ਹਾਂ। ਮੈਂ ਸੌਂਫ ਪਾਈ ਹੈ, ਜਵੈਨ, ਮੇਥਰੇ, ਰਾਈ, ਪੀਲੀ ਸਰੋਂ ਔਰ ਜੀਰਾ ਥੋੜ੍ਹਾ ਜਿਹਾ ਲਿਆ। ਜੂਰਾ ਜੀਰਾ ਥੋੜ੍ਹਾ ਜਿਹਾ ਲਿਆ ਨਾ ਟੇਸਟ ਵਾਸਤੇ, ਠੀਕ ਹੈ ਜੀ। ਬਾਕੀ ਜਿਹੜੇ ਆਮਚੂਰਨ ਔਰ ਨਮਕ ਵਗੈਰਾ, ਕਾਲੀ ਮਿਰਚ, ਇਹ ਸਾਰੇ ਪੀਸੇ ਹੋਏ ਨੇ ਤੇ ਇਹਨਾਂ ਨੂੰ ਪਹਿਲੇ ਮੈਂ ਗਰਮ ਕਰਕੇ ਪੀਸਾਂਗੀ, ਠੀਕ ਹੈ ਜੀ। ਇਹ ਸਾਰਿਆਂ ਨੂੰ ਮੈਂ ਸੁੱਕਾ ਪਹਿਲੇ ਮਸਾਲਾ ਪੀਸਾਂਗੀ ਔਰ ਉਸ ਤੋਂ ਬਾਅਦ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਕਿ ਮੈਂ ਕਿਵੇਂ ਕਰਨਾ, ਠੀਕ ਹੈ ਜੀ। ਹਾਂਜੀ, ਮੈਂ ਚਾਰ ਪੰਜ ਲਾਲ ਮਿਰਚਾਂ ਵੀ ਲੈ ਲਈਆਂ ਨੇ, ਕਿਉਂਕਿ ਇਹ ਮਿਰਚ ਜਿਹੜੀ ਹੁੰਦੀ ਹੈ ਬਿਲਕੁਲ ਕੌੜੀ ਨਹੀਂ ਹੁੰਦੀ। ਥੋੜ੍ਹਾ ਜਿਹਾ ਹਲਕਾ ਜਿਹਾ ਇਹਦੇ 'ਚ ਮਿਰਚ ਪਾ ਦਿਓ ਤਾਂ ਟੇਸਟੀ ਬੜੀ ਹੋ ਜਾਂਦੀ ਹੈ, ਠੀਕ ਹੈ ਜੀ। ਅਸੀਂ ਹੁਣ ਮਸਾਲੇ ਨੂੰ ਭੁੰਨ ਕੇ ਇਹਨੂੰ ਗ੍ਰਾਈਂਡ ਕਰਾਂਗੇ। ਉਸ ਤੋਂ ਬਾਅਦ ਮੈਂ ਅੱਗੋਂ ਦੱਸਦੀ ਹਾਂ ਕਿ ਕਿਸ ਤਰ੍ਹਾਂ ਮੈਂ ਬਣਾਉਂਦੀ ਹਾਂ, ਠੀਕ ਹੈ ਜੀ। ਅਸੀਂ ਇਹਨਾਂ ਨੂੰ ਹਲਕਾ ਜਿਹਾ ਭੁੰਨਾਂਗੇ ਤਾਂ ਕਿ ਜਿਹੜਾ ਇਹਦੇ ਮੋਇਸਚਰਾਈਜ਼ਰ ਹੈ ਬਿਲਕੁਲ ਸੁੱਕ ਜਾਵੇ ਤੇ ਇਹ ਥੋੜ੍ਹੇ ਗਰਮ ਹੋ ਜਾਣ ਅੱਛੀ ਤਰ੍ਹਾਂ, ਤੇ ਫਿਰ ਅਸੀਂ ਇਹਨੂੰ ਗ੍ਰਾਈਂਡ ਕਰ ਲਾਂਗੇ ਮਿਕਸੀ ਵਿੱਚ, ਠੀਕ ਹੈ ਜੀ। ਤੇ ਬਾਕੀ ਦੇ ਮਸਾਲੇ ਜਿਹੜੇ ਸਾਡੇ, ਜਿਵੇਂ ਨਮਕ ਹੈ, ਆਮਚੂਰਨ ਹੈ, ਨਿੰਬੂ ਅਸੀਂ ਐਂਡ ਤੇ ਨਿਚੋੜਨਾ ਔਰ ਕਾਲੀ ਮਿਰਚ ਪੀਸੀ ਹੋਈ ਸੀ ਤਾਂ ਕਰਕੇ ਮੈਂ ਵਿੱਚ ਨਹੀਂ ਪਾਈ, ਤੇ ਬਾਕੀ ਅਸੀਂ ਮਸਾਲੇ ਗ੍ਰਾਈਂਡ ਕਰਾਂਗੇ, ਠੀਕ ਹੈ ਜੀ। ਹਾਂਜੀ, ਸਾਡੇ ਮਸਾਲੇ ਭੁੱਜ ਗਏ ਨੇ। ਹੁਣ ਅਸੀਂ ਇਹਨੂੰ ਸਟੀਲ ਦੀ ਪਲੇਟ 'ਚ ਕੱਢ ਲਾਂਗੇ ਤਾਂ ਕਿ ਜਲਦੀ ਠੰਡੇ ਹੋ ਜਾਣ। ਗਰਮ ਗਰਮ ਅਸੀਂ ਮਿਕਸੀ 'ਚ ਨਹੀਂ ਪਾਣੇ ਤਾਂ ਕਿ ਮਿਕਸੀ ਨੂੰ ਕੋਈ ਨੁਕਸਾਨ ਨਾ ਹੋਵੇ। ਇਸ ਵਾਸਤੇ ਇਹਨੂੰ ਹਲਕੇ ਜਿਹੇ ਠੰਡੇ ਕਰਨੇ ਨੇ, ਥੋੜ੍ਹੇ ਕੋਸੇ ਕੋਸੇ ਹੋ ਜਾਣਗੇ, ਫਿਰ ਅਸੀਂ ਇਹਨੂੰ ਮਿਕਸੀ 'ਚ ਗ੍ਰਾਈਂਡ ਕਰ ਦਾਂਗੇ, ਠੀਕ ਹੈ ਜੀ। ਇਹ ਦੇਖੋ ਜੀ, ਭੁੱਜ ਗਏ ਨੇ ਮਸਾਲੇ ਅੱਛੀ ਤਰ੍ਹਾਂ। ਹਾਂਜੀ, ਤੁਸੀਂ ਇਸ ਤਰ੍ਹਾਂ ਦੇਖੋ, ਦਰਦਰੇ ਹੀ ਪੀਸਣਾ, ਜ਼ਿਆਦਾ ਇਹਨੂੰ ਬਰੀਕ ਨਹੀਂ ਕਰਨਾ, ਕਿਉਂਕਿ ਜਿਹੜਾ ਦਰਦਰਾ ਮਸਾਲਾ ਬਹੁਤ ਟੇਸਟੀ ਬਣਦਾ। ਹੁਣ ਅਸੀਂ ਕੜਾਹੀ ਰੱਖੀ ਹੋਈ ਹੈ, ਸਭ ਤੋਂ ਪਹਿਲੇ ਅਸੀਂ ਤੇਲ ਪਾਵਾਂਗੇ। ਹੁਣ ਮੈਂ ਜਿਹੜਾ ਤੇਲ ਪਾਉਂਦੀ ਹਾਂ, ਸਾਡੇ ਪਿਛਲੇ ਸਾਲ ਦਾ ਜਿਹੜਾ ਅੰਬ ਦਾ ਅਚਾਰ ਪਿਆ ਹੁੰਦਾ ਤੇ ਤੇਲ ਬਹੁਤ ਹੁੰਦਾ, ਪਰ ਅਚਾਰ ਖਤਮ ਹੋ ਜਾਂਦਾ। ਮੈਂ ਸਭ ਤੋਂ ਪਹਿਲੇ ਉਹ ਤੇਲ ਯੂਜ਼ ਕਰਨੀ ਆ ਇਹਨਾਂ ਮਿਰਚਾਂ ਦੇ ਵਿੱਚ, ਤਾਂ ਕਿ ਉਹ ਤੇਲ ਵੀ ਸਾਡਾ ਯੂਜ਼ ਹੋ ਜੇ ਔਰ ਉਹ ਤੇਲ ਬਹੁਤ ਹੈਲਦੀ ਹੁੰਦਾ ਔਰ ਉਹਦੇ 'ਚ ਖੱਟਾ ਮਿੱਠਾ ਟੇਸਟ ਵੀ ਹੁੰਦਾ, ਮਿੱ ਖੱਟਾ ਖੱਟਾ, ਕਿਉਂਕਿ ਉਹ ਅੰਬ ਦੇ ਅਚਾਰ 'ਚੋਂ ਕੱਢਿਆ ਹੁੰਦਾ ਅਤੇ ਉਹ ਬਹੁਤ ਜ਼ਿਆਦਾ ਵਧੀਆ ਹੁੰਦਾ ਤੇਲ। ਔਰ ਵੈਸੇ ਵੀ ਅੱਛਾ ਹੁੰਦਾ ਵੇ ਤੇਲ, ਕਿਉਂਕਿ ਉਹਦੇ 'ਚ ਸਾਰੇ ਮਸਾਲੇ ਰਚੇ ਹੁੰਦੇ ਨੇ। ਅਤੇ ਕੋਸ਼ਿਸ਼ ਇਹੀ ਕਰਿਆ ਕਰੋ ਕਿ ਉਹੀ ਤੇਲ ਯੂਜ਼ ਕਰਿਆ ਕਰੋ ਅਗਰ ਤੁਹਾਡਾ ਬਚ ਗਿਆ ਤੇ, ਕਿਉਂਕਿ ਤੁਸੀਂ ਹੁਣ ਨਵਾਂ ਅੱਗੋਂ ਅਚਾਰ ਪਾਉਣਾ, ਜੇ ਤੇਲ ਬਹੁਤ ਜ਼ਿਆਦਾ ਅਤੇ ਕੜਛੀ ਡੇਢ ਕੜਛੀ ਵਿੱਚੋਂ ਕੱਢਣ ਲੱਗਿਆ ਕੋਈ ਫਰਕ ਨਹੀਂ ਪੈਂਦਾ, ਠੀਕ ਹੈ ਜੀ। ਮੈਂ ਹੁਣ ਉਹੀ ਮਸਾਲਾ ਪਾਵਾਂਗੀ ਉਹਦੇ 'ਚ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਹੀ ਤੇਲ ਅਜੇ ਪਿਆ ਹੈ, ਅਚਾਰ ਸਾਡਾ ਬਿਲਕੁਲ ਖਤਮ ਹੋ ਗਿਆ। ਅਸੀਂ ਜਿਹੜਾ ਨਵਾਂ ਅਚਾਰ ਅਜੇ ਤੱਕ ਅਸੀਂ ਨਹੀਂ ਕੱਢਿਆ, ਪਰ ਇਹ ਤੇਲ ਮੈਂ ਯੂਜ਼ ਕਰਾਂਗੀ ਕਿਉਂਕਿ ਤੇਲ ਬਹੁਤ ਹੀ ਹੈਲਦੀ ਅਤੇ ਬਹੁਤ ਹੀ ਵਧੀਆ ਹੁੰਦਾ। ਅਤੇ ਅਸੀਂ ਇੱਕ ਕੜਛੀ ਘੱਟ ਤੋਂ ਘੱਟ ਇਹਦੇ 'ਚੋਂ ਤੇਲ ਪਾਵਾਂਗੇ।
ਇਹ ਮਸਾਲਾ ਸਾਨੂੰ, ਮਤਲਬ ਤੇਲ ਸਾਨੂੰ ਸਾੜਨ ਦੀ ਜ਼ਰੂਰਤ ਨਹੀਂ, ਅਸੀਂ ਇਹਦੇ ਵਿੱਚ ਡਾਇਰੈਕਟ ਹੀ ਜਿਹੜੇ ਮਸਾਲੇ ਨੇ ਸਾਰੇ ਪਾ ਦਾਂਗੇ, ਕਿਉਂਕਿ ਜੇ ਕੱਚਾ ਮਸਾਲਾ ਹੋਵੇ ਫਿਰ ਸਾਨੂੰ ਹੁੰਦਾ ਕਿ ਅਸੀਂ ਉਹਨੂੰ ਤੇਲ ਨੂੰ ਭੁੰਨਾਂਗੇ ਤੇ ਅਸੀਂ ਉਹਦੇ ਵਿੱਚ ਪਾਵਾਂਗੇ। ਸਾਡੇ ਕੋਲ ਆਲਰੇਡੀ ਤੇਲ ਜਿਹੜਾ ਪੱਕਿਆ ਹੋਇਆ ਤੇ ਅਸੀਂ ਇਸ ਤਰ੍ਹਾਂ ਹੀ ਪਾ ਦਾਂਗੇ। ਹੁਣ ਲੋੜ ਮੁਤਾਬਿਕ ਅਸੀਂ ਨਮਕ ਪਾਵਾਂਗੇ। ਨਮਕ ਤੁਸੀਂ ਮਿਰਚ ਦੇ ਹਿਸਾਬ ਨਾਲ ਪਾ ਲੈਣਾ, ਘੱਟ ਤੋਂ ਘੱਟ ਦੋ ਚਮਚ ਪਾਉਣਾ, ਠੀਕ ਹੈ ਜੀ। ਫਿਰ ਫਿੱਕਾ ਨਾ ਹੋ ਜਾਵੇ, ਰਚਦੇ ਵੀ ਟਾਈਮ ਲੱਗਦਾ। ਹੁਣ ਅਸੀਂ ਪਾਵਾਂਗੇ ਸੁੱਕਾ ਧਨੀਆ ਔਰ ਨਾਲ ਹੀ ਅਸੀਂ ਪਾ ਦਾਂਗੇ ਆਮਚੂਰਨ। ਆਮਚੂਰਨ ਪਾਣਾ ਜਾਂ ਨਹੀਂ ਪਾਣਾ ਤਾਂ ਤੁਹਾਡੀ ਮਰਜ਼ੀ, ਵੈਸੇ ਤੇ ਨਿੰਬੂ ਜ਼ਿਆਦਾ ਜ਼ਰੂਰੀ ਨੇ, ਨਿੰਬੂ ਪਾਣੇ ਜ਼ਰੂਰੀ ਨੇ, ਤੇ ਆਮਚੂਰਨ ਅਗਰ ਤੁਸੀਂ ਨਹੀਂ ਪਾਉਂਦੇ, ਸਕਿਪ ਵੀ ਕਰਨਾ ਤਾਂ ਕਰ ਸਕਦੇ ਹੋ। ਬਾਕੀ ਤੁਹਾਨੂੰ ਨਿੰਬੂ ਜ਼ਰੂਰ ਪਾਣੇ ਪੈਣਗੇ, ਕਿਉਂਕਿ ਨਿੰਬੂ ਦੇ ਨਾਲ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ। ਮੈਂ ਥੋੜਾ ਆਮਚੂਰਨ ਵੀ ਪਾ ਦਿੱਤਾ। ਚਾਟ ਮਸਾਲਾ ਪਾ ਲਓ, ਆਮਚੂਰਨ ਪਾ ਲਓ, ਉਹਦੇ ਨਾਲ ਖੱਟਾ ਬਹੁਤ ਸੋਹਣਾ ਅਚਾਰ ਬਣ ਜਾਂਦਾ ਤੇ ਬੜਾ ਹੀ ਮਜ਼ਾ ਆਉਂਦਾ, ਠੀਕ ਹੈ। ਹੁਣ ਇਹ ਮਸਾਲਾ ਸਾਡਾ ਤਿਆਰ ਹੋ ਗਿਆ। ਹੁਣ ਮੈਂ ਐਂਡ ਤੇ ਪਾਵਾਂਗੀ ਨਿੰਬੂ। ਇਹ ਠੰਡਾ ਹੈਗਾ ਬਿਲਕੁਲ ਤੇਲ। ਅਗਰ ਤੁਸੀਂ ਗਰਮ ਕਰਦੇ ਹੋ, ਤੇਲ ਦੂਜਾ ਯੂਜ਼ ਕਰਨਾ ਤੇ ਤੁਸੀਂ ਉਹਨੂੰ ਅੱਛੀ ਤਰ੍ਹਾਂ ਠੰਡਾ ਕਰਕੇ ਫਿਰ ਨਿੰਬੂ ਪਾਣਾ। ਹੁਣ ਘੱਟ ਤੋਂ ਘੱਟ ਇਹਦੇ 'ਚ ਮੈਂ ਦੋ ਨਿੰਬੂ ਨਿਚੋੜਾਂਗੀ ਖੱਟੇ ਕਰਨ ਵਾਸਤੇ, ਠੀਕ ਹੈ ਜੀ। ਹਾਂਜੀ, ਮੈਂ ਦੋ ਨਿੰਬੂ ਕੱਟ ਲਏ ਨੇ। ਹੁਣ ਮੈਂ ਇਹਨੂੰ ਨਿਚੋੜਦੀ ਨਾਲ ਨਿਚੋੜ ਕੇ ਤੇ ਦੋ ਨਿੰਬੂ ਮੈਂ ਵਿੱਚ ਪਾ ਦਾਂਗੀ ਮਸਾਲੇ ਦੇ ਵਿੱਚ, ਠੀਕ ਹੈ ਜੀ। ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਅਗਰ ਤੁਸੀਂ ਨਿੰਬੂ ਪਾਓਗੇ ਤਾਂ ਖੱਟਾ ਖੱਟਾ ਬਹੁਤ ਹੀ ਟੇਸਟੀ ਹੋ ਜਾਏਗਾ ਮਸਾਲਾ। ਆਮਚੂਰਨ ਨਾਲ ਤੇ ਹੋਣਾ ਹੀ ਹੋਣਾ, ਪਰ ਇਹਦੇ ਨਾਲ ਟੇਸਟ ਅਲੱਗ ਜਿਹਾ ਆਏਗਾ, ਠੀਕ ਹੈ ਜੀ। ਹਾਂਜੀ, ਮੈਂ ਦੋਨੋਂ ਨਿੰਬੂ ਨਿਚੋੜ ਦਿੱਤੇ ਨੇ ਚੰਗੀ ਤਰ੍ਹਾਂ। ਤੁਸੀਂ ਦੇਖੋ, ਨਿੰਬੂ ਸਾਰਾ ਅਲੱਗ ਹੀ ਨਜ਼ਰ ਆਉਂਦਾ ਪਿਆ। ਹੁਣ ਅਸੀਂ ਇਹਨੂੰ ਸਾਰੇ ਮਸਾਲੇ ਨੂੰ ਮਿਕਸ ਕਰ ਲਾਂਗੇ, ਨਿੰਬੂ ਵਾਲੇ ਨੂੰ ਵੀ, ਤਾਂ ਕਿ ਨਿੰਬੂ ਦਾ ਟੇਸਟ ਜੋ ਹੈ ਵਿੱਚ ਰਚ ਜਾਵੇ ਅੱਛੀ ਤਰ੍ਹਾਂ। ਹੁਣ ਅਸੀਂ ਇੱਕ ਇੱਕ ਮਿਰਚ ਲਵਾਂਗੇ ਤੇ ਚਮਚ ਦੇ ਨਾਲ ਇਹਨੂੰ ਭਰਦੇ ਜਾਵਾਂਗੇ। ਅਗਰ ਜਿਹੜਾ ਸਾਡਾ ਤੇਲ ਹੋਏਗਾ ਉਹ ਆਪਣੇ ਆਪ ਬਾਹਰ ਆ ਕੇ ਤੇ ਨਿਕਲਦਾ ਜਾਏਗਾ ਤੇ ਮਸਾਲਾ ਵਿੱਚ ਹੀ ਭਰ ਜਾਏਗਾ। ਅਗਰ ਤੁਸੀਂ ਤੇਲ ਘੱਟ ਵੀ ਲੈਣਾ ਚਾਹੁੰਦੇ ਤਾਂ ਕੋਈ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਵਿੱਚੋਂ ਕੱਢ ਕੇ ਤੁਸੀਂ ਸਾਈਡ ਤੋਂ ਕਰਕੇ ਬਾਅਦ ਵਿੱਚ ਉੱਪਰ ਮਸਾਲਾ ਤੇਲ ਵਾਲਾ ਪਾ ਦੇਣਾ, ਠੀਕ ਹੈ ਜੀ। ਜਿੰਨਾ ਤੁਹਾਡਾ ਮਸਾਲਾ ਬਚੇਗਾ ਉਹ ਤੁਸੀਂ ਮਰਤਬਾਨ 'ਚ ਬਾਅਦ 'ਚ ਪਲਟ ਦੇਣਾ। ਹਾਂਜੀ, ਦੇਖੋ ਮੈਂ ਕਟੋਰੀ 'ਚ ਜਿਹੜਾ ਗਾੜਾ ਗਾੜਾ ਸੀ ਮਟੀਰੀਅਲ ਕੱਢ ਲਿਆ। ਹੁਣ ਮੈਂ ਇਹਨਾਂ ਨੂੰ ਮਿਰਚਾਂ ਵਿੱਚ ਭਰਾਂਗੀ ਔਰ ਮੈਂ ਤੁਹਾਨੂੰ ਭਰ ਕੇ ਦਿਖਾਣੀ। ਜਿਹੜਾ ਸਾਡਾ ਮਸਾਲਾ ਬਾਕੀ ਬਚਿਆ ਅਸੀਂ ਉਹ ਉੱਪਰ ਪਾ ਦਾਂਗੇ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਮੈਂ ਸਾਰੇ ਮਿਰਚਾਂ 'ਚ ਮਸਾਲਾ ਭਰ ਦਿੱਤਾ ਹੈ। ਹੁਣ ਮੈਂ ਹਲਕਾ ਜਿਹਾ ਗੈਸ ਸਿਮ ਤੇ ਲਗਾਵਾਂਗੀ ਔਰ ਇਹਨੂੰ ਥੋੜ੍ਹੀ ਦੇਰ ਢੱਕ ਕੇ ਅਸੀਂ ਇਹਨੂੰ ਫਰਾਈ ਕਰਾਂਗੇ, ਠੀਕ ਹੈ ਜੀ। ਜਿਹੜਾ ਤੇਲ ਵਿੱਚ ਜਿੰਨਾ ਪਿਆ ਹੋਇਆ ਪਿਆ ਰਵੇ, ਜ਼ਿਆਦਾ ਤੁਸੀਂ ਤੇਲ ਨਹੀਂ ਪਾਣਾ, ਲਿਮਿਟ ਦੇ ਵਿੱਚ ਤੇਲ ਹੋਵੇ, ਫਿਰ ਜ਼ਿਆਦਾ ਤਰ-ਤਰ ਕਰਨ ਲੱਗ ਜਾਂਦੇ ਨੇ, ਠੀਕ ਹੈ ਜੀ। ਮੈਂ ਹੁਣ ਗੈਸ ਬਾਲਣ ਲੱਗੀ ਹਾਂ ਔਰ ਅਸੀਂ ਇਹਨੂੰ ਢੱਕ ਕੇ ਦਸ ਕੁ ਪੰਜ ਸੱਤ ਮਿੰਟ ਵਾਸਤੇ ਫਰਾਈ ਕਰਾਂਗੇ।
ਹਾਂਜੀ, ਪੂਰੇ ਪੰਜ ਮਿੰਟ ਹੋ ਗਏ ਨੇ ਇਹਨੂੰ। ਹੁਣ ਅਸੀਂ ਥੱਲੇ ਉੱਪਰ ਕਰਾਂਗੇ। ਅਸੀਂ ਇਹਨੂੰ ਪੰਜ ਮਿੰਟ ਹੋਰ ਭੁੰਨਾਂਗੇ, ਸਿਮ ਤੇ ਬਿਲਕੁਲ ਭੁੰਨਣਾ। ਇਹ ਦੇਖੋ ਜੀ, ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ। ਮਸਾਲਾ ਭੁੰਨ ਕੇ ਅਸੀਂ ਥੋੜ੍ਹਾ ਜਿਹਾ ਇਹਨੂੰ ਫਰਾਈ ਕਰਾਂਗੇ, ਭੁੰਨਾਂਗੇ ਇਹਨੂੰ। ਬਹੁਤ ਹੀ ਵਧੀਆ ਅਚਾਰ ਬਣੇਗਾ। ਦੇਖੋ ਜੀ, ਵਿੱਚ ਰਚ ਵੀ ਜਾਏਗਾ ਔਰ ਤੁਸੀਂ ਉਸੇ ਵੇਲੇ ਖਾ ਵੀ ਸਕਦੇ ਹੋ। ਠੀਕ ਹੈ ਜੀ, ਹੁਣ ਫਿਰ ਅਸੀਂ ਢੱਕ ਦੇਵਾਂਗੇ। ਹਾਂਜੀ, ਦੇਖੋ ਜੀ, ਮਿਰਚਾਂ ਕਿੰਨੀਆਂ ਵਧੀਆ ਭੁੱਜਦੀਆਂ ਪਈਆਂ। ਬਸ ਇਸ ਤਰ੍ਹਾਂ ਸਿਮ ਤੇ ਤੁਸੀਂ ਪੰਜ ਸੱਤ ਮਿੰਟ ਵਾਸਤੇ ਇਹਨੂੰ ਫਰਾਈ ਕਰਨਾ ਔਰ ਫਿਰ ਠੰਡੀਆਂ ਹੋਣ ਤੇ ਤੁਸੀਂ ਮਰਤਬਾਨ 'ਚ ਪਾ ਲੈਣੀ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਡਾ ਅਚਾਰ ਬਿਲਕੁਲ ਤਿਆਰ ਹੋ ਗਿਆ। ਹੁਣ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ ਔਰ ਘੱਟ ਤੋਂ ਘੱਟ ਦਸ ਪੰਦਰਾਂ ਮਿੰਟ ਵਾਸਤੇ ਠੰਡੇ ਹੋਣ ਦੇਵਾਂਗੇ ਤੇ ਉਨੀ ਦੇਰ ਅਸੀਂ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ। ਬਹੁਤ ਹੀ ਵਧੀਆ ਅਚਾਰ ਬਣ ਗਿਆ, ਤੁਸੀਂ ਚਾਹੇ ਹੁਣੇ ਖਾ ਸਕਦੇ ਹੋ, ਇਹਦੀ ਤੁਹਾਨੂੰ ਵੇਟ ਨਹੀਂ ਕਰਨੀ ਪਏਗੀ। ਜਦੋਂ ਅਸੀਂ ਫਰਾਈ ਨਹੀਂ ਕਰਦੇ ਤੇ ਉਹ ਘੱਟ ਤੋਂ ਘੱਟ ਪੰਜ ਸੱਤ ਦਿਨ ਲਗਾ ਦਿੰਦੇ ਨੇ ਗਲਣ ਵਿੱਚ। ਠੀਕ ਹੈ ਜੀ, ਹੁਣ ਇਹ ਬਿਲਕੁਲ ਅਚਾਰ ਤਿਆਰ ਹੋ ਗਿਆ, ਜਦੋਂ ਮਰਜ਼ੀ ਤੁਸੀਂ ਖਾ ਸਕਦੇ ਹੋ। ਮੇਰੀ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।